ਫਗਵਾੜਾ ਵਿਖੇ ਸਿੱਖ ਜਥੇਬੰਦੀਆਂ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣਾਉਣ ਨੂੰ ਲੈ ਕੇ ਕੀਤੀ ਗਈ ਅਪੀਲ ਅਤੇ ਐਸਡੀਐਮ ਫਗਵਾੜਾ ਨੂੰ ਨਵੀਆਂ ਵੋਟਾਂ ਬਣਾਉਣ ਸੰਬੰਧੀ ਦਿੱਤਾ ਗਿਆ ਮੰਗ ਪੱਤਰ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਤੁਸੀਂ ਉਹ ਦੇਖੋ, ਪਹਿਲਾਂ ਤੇ ਆਹ ਆ ਗਿਆ, ਜਿਹੜੀਆਂ ਕੈਂਸਲ ਨੇ ਅਸੀਂ ਇੱਥੇ ਲਿਖਤੀਆਂ, ਜਿਹੜੀਆਂ ਡਬਲ ਵੋਟਾਂ ਬਣੀਆਂ ਅਸੀਂ ਆਪ ਵੈਰੀਫਾਈ ਕੀਤੀਆਂ, ਅਸੀਂ ਉਹ ਲਿਖਤੀਆਂ ਸਾਰੀਆਂ।
ਠੀਕ ਹੈ ਜੀ।
ਠੀਕ ਹੋ ਗਿਆ ਜੀ।
ਬਸ ਇਹੀ ਚਾਹੀਦਾ ਸਾਨੂੰ।
ਕੁਝ ਵੋਟਾਂ ਇਦਾਂ ਦੀਆਂ ਹੈ ਜਿਹੜੀਆਂ ਕਿ ਜੋ ਫਾਰਮ ਦੇ ਹਿਸਾਬ ਨਾਲ ਸਹੀ ਨਹੀਂ ਬਣੀਆਂ, ਕੋਈ ਮੀਨਾ ਰਾਣੀ ਬਣ।
ਜੀ ਸਰ, ਅੱਜ ਐਸਡੀਐਮ ਸਾਹਿਬ ਨੂੰ ਮਿਲੇ ਆ, ਕਿਸ ਸੰਬੰਧ ਦੇ ਵਿੱਚ ਮਿਲੇ ਸਰ?
ਅ, ਜਿਹੜੀ ਹੁਣ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੋਟਰਾਂ ਦੀਆਂ ਵੋਟਰ ਲਿਸਟਾਂ ਤਿਆਰ ਹੋਈਆਂ ਨੇ, ਉਹਦੇ ਵਿੱਚ ਖਾਮੀਆਂ ਜਿਹੜੀਆਂ ਸਾਨੂੰ ਹੁਣ ਤੱਕ ਨਜ਼ਰ ਆਈਆਂ ਸੀ ਵੀ ਇੱਕ ਤਾਂ ਹਰੇਕ ਲਿਸਟ ਦੇ ਵਿੱਚ ਕੁਛ-ਕੁਛ ਵੋਟਾਂ ਜਿਹੜੀਆਂ ਉਹ ਡਬਲ ਬਣੀਆਂ ਹੋਈਆਂ ਸੀ, ਅ, ਜਿਹੜੇ ਅਕਾਲ ਚਲਾਣਾ ਕਰ ਗਏ ਨੇ ਉਹਨਾਂ ਦੀਆਂ ਵੋਟਾਂ ਬਣੀਆਂ ਹੋਈਆਂ ਸੀ। ਔਰ ਤੀਸਰੀ ਜਿਹੜੀ ਸਭ ਤੋਂ ਵੱਡੀ ਨੈਗਲੀਜੈਂਸੀ ਸਾਹਮਣੇ ਆਈ ਉਹ ਸੀ ਵੀ ਅ, ਵੋਟਾਂ ਜਿਹੜੇ ਬੂਥ ਨਾਲ ਸੰਬੰਧਿਤ ਨੇ ਉਸ ਬੂਥ ਦੀ ਲਿਸਟ ਦੇ ਵਿੱਚ ਨਾ ਹੋ ਕੇ ਕਿਸੇ ਹੋਰ ਪੰਜ ਪੰਜ ਕਿਲੋਮੀਟਰ ਦੂਰ ਬੂਥਾਂ ਦੇ ਲਿਸਟਾਂ ਦੇ ਵਿੱਚ ਵੋਟਾਂ ਪਾਈਆਂ ਗਈਆਂ। ਸੋ ਇਹਦੇ 'ਚ ਇੱਕ ਤਾਂ ਅ, ਜਿਹੜੀ ਇਹ ਮਿਸਮੈਨੇਜਮੈਂਟ ਵੀ ਹੈ ਬੀਐਲਓਜ਼ ਦੇ, ਜਦੋਂ ਵੋਟਾਂ ਬਣੀਆਂ ਨੇ ਤਾਂ ਉਦੋਂ ਸੰਬੰਧਿਤ ਬੂਥ ਦੇ ਵਿੱਚ ਵੋਟਾਂ ਨਹੀਂ ਪਾਈਆਂ ਗਈਆਂ। ਔਰ ਦੂਸਰੀ ਇੱਕ ਸਮੱਸਿਆ ਵੀ ਆ ਰਹੀ ਹੈ ਵੀ ਆਮ ਜਿਹੜਾ ਸ਼ਹਿਰੀ ਸਿੱਖ ਹੈ ਖਾਸ ਤੌਰ ਤੇ ਉਹ ਵੋਟਾਂ ਬਣਾਉਣ ਦੇ ਵਿੱਚ ਦਿਲਚਸਪੀ ਨਹੀਂ ਲੈਂਦਾ। ਸੋ ਇਹ ਮੈਨੂੰ ਲੱਗਦਾ ਵੀ ਜਿੰਨੀ ਅਸੀਂ ਚਿੰਤਾ ਜ਼ਾਹਰ ਕਰਦੇ ਹਾਂ ਆਪਣੇ ਕੌਮ ਦੇ ਪ੍ਰਤੀ, ਗੁਰਦੁਆਰਿਆਂ ਦੇ ਪ੍ਰਬੰਧ ਦੇ ਪ੍ਰਤੀ, ਆਪਣੇ ਸਿੱਖ ਸਿਧਾਂਤਾਂ ਦੇ ਮਸਲਿਆਂ ਪ੍ਰਤੀ, ਸੋ ਹੁਣ ਅਸੀਂ ਤਾਜ਼ਾ ਤਾਜ਼ਾ ਇਹ ਸਾਰਾ ਕ੍ਰਾਈਸਿਸ ਦੇਖ ਕੇ ਹਟੇ ਹਾਂ ਕਿ ਜਦੋਂ ਅਸੀਂ ਬਤੌਰ ਸਿੱਖ ਦਿਲਚਸਪੀ ਨਹੀਂ ਲੈਂਦੇ ਇਹੋ ਜਿਹੀਆਂ ਇਲੈਕਸ਼ਨਸ ਦੇ ਵਿੱਚ, ਤੇ ਫਿਰ ਸਾਨੂੰ ਇਹੋ ਜਿਹੀ ਨਮੋਸ਼ੀ ਦਾ ਸਾਹਮਣਾ ਹਰ ਦੋ ਚਾਰ ਸਾਲ ਬਾਅਦ ਸਾਹਮਣਾ ਕਰਨਾ ਪੈਂਦਾ। ਸੋ ਅਸੀਂ ਚਾਹੁੰਦੇ ਹਾਂ ਸਾਰੀ ਸ਼ਹਿਰ ਵਾਸੀਆਂ ਨੂੰ, ਖਾਸ ਤੌਰ ਤੇ ਫਗਵਾੜੇ ਦੀਆਂ ਸਿੱਖ ਸੰਗਤਾਂ ਨੂੰ, ਕਿ ਆਪਦਾ ਫਰਜ਼ ਪਛਾਣਦੇ ਹਾਂ। ਜੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਕੌਮ ਵਾਰ-ਵਾਰ ਨਮੋਸ਼ੀ ਨਾ ਝੇਲੇ, ਤਾਂ ਅਸੀਂ ਇਸ ਵਾਰ ਜਿਹੜਾ ਗੁਰਦੁਆਰਾ ਪ੍ਰਬੰਧ ਦੇ ਵਿੱਚ ਜੇ ਕੋਈ ਬਦਲਾਅ ਲਿਆਉਣਾ ਚਾਹੁੰਦੇ ਹਾਂ, ਲੀਡਰਸ਼ਿਪ ਦਾ ਕੋਈ ਬਦਲਾਅ ਲਿਆਉਣਾ ਚਾਹੁੰਦੇ ਹਾਂ, ਤਾਂ ਦਿਲਚਸਪੀ ਲੈ ਕੇ ਆਪਣੀਆਂ ਆਪਣੀਆਂ ਵੋਟਾਂ ਬਣਵਾਈਏ ਔਰ ਇਹ ਕ੍ਰਾਸ ਚੈੱਕ ਕਰੀਏ ਇਹਨਾਂ ਲਿਸਟਾਂ ਦੇ ਵਿੱਚ ਕਿ ਤੁਹਾਡੀ ਵੋਟ ਜਿਹੜੀ ਆ ਤੁਹਾਡੇ ਨਾਲ ਸੰਬੰਧਿਤ ਬੂਥ ਦੇ ਵਿੱਚ ਆ ਜਾਂ ਕਿਤੇ ਦੂਰ ਆ। ਜੇ ਕਿਤੇ ਦੂਰ ਵੀ ਆ ਤੇ ਉਹ ਹੁਣ ਜਿਹੜੀ ਉਹ ਠੀਕ ਵੀ ਕਰਵਾਈ ਜਾ ਸਕਦੀ।
ਸ਼ਹਿ-
ਇੱਕ ਵਾਰ ਫਿਰ ਤੋਂ ਸਭ ਨੂੰ ਦੁਬਾਰਾ
ਸਰ, ਜਿਹੜਾ ਸ਼ਹਿਰ ਦੇ ਵਿੱਚ ਤੇ ਪਿੰਡਾਂ ਦੇ ਵਿੱਚ ਟੋਟਲ ਵੋਟ ਕਿੰਨੀ ਹੈ ਸਰ?
ਹੁਣ ਤੱਕ ਜਿਹੜੀ ਆਇਡੈਂਟੀਫਾਈ ਹੋਈ ਹੈ ਤਕਰੀਬਨ ਬਾਈ ਤੋਂ ਤੇਈ ਹਜ਼ਾਰ ਵੋਟ ਜਿਹੜੀ ਫਗਵਾੜੇ ਦੀ ਅ, ਬਣੀ ਹੈ, ਵਿੱਚ ਹੀ ਪਿੰਡਾਂ ਤੇ ਔਰ ਸ਼ਹਿਰ ਦੀਆਂ ਮਿਲਾ ਕੇ। ਔਰ ਕੰਪੈਰੀਟਿਵਲੀ ਜਿਹੜੀ ਸ਼ਹਿਰ ਦੀ ਵੋਟ ਹੈ ਉਹ ਪੱਚੀ ਪਰਸੈਂਟ ਤੇਤੀ ਪਰਸੈਂਟ ਦੇ ਕਰੀਬ ਹੈ। ਸੋ ਜਿਹੜੀ ਕਿ ਸਾਨੂੰ ਲੱਗਦਾ ਵੀ ਇਹ ਹਲੇ ਡਬਲ ਵੋਟ ਹੋਰ ਸ਼ਹਿਰ ਦੀ ਬਣ ਸਕਦੀ ਹੈ। ਇੱਕ ਵਾਰੀ ਫਿਰ ਅਸੀਂ ਸਾਰੀਆਂ ਸਮੂਹ ਸਿੱਖ ਜਥੇਬੰਦੀਆਂ ਦੇ ਆਗੂਆਂ ਵੱਲੋਂ ਸਾਂਝੇ ਰੂਪ ਦੇ ਵਿੱਚ, ਇਹ ਕਿਸੇ ਧੜੇ ਦੀ ਵੋਟ ਨਹੀਂ ਹੈ, ਇਹ ਕਿਸੇ ਵਿਧਾਨ ਸਭਾ ਜਾਂ ਗ੍ਰਾਂਟਾਂ ਦੀ ਵੋਟ ਨਹੀਂ ਹੈ, ਇਹ ਇੱਕ ਕੌਮੀ ਫਰਜ਼ ਹੈ, ਇਹਨੂੰ ਪਛਾਣਦੇ ਹੋਏ ਅਸੀਂ ਆਪਣੀਆਂ ਆਪਣੀਆਂ ਪਰਿਵਾਰਾਂ ਦੀਆਂ ਵੋਟਾਂ ਜਿਹੜੀਆਂ ਜ਼ਰੂਰ ਬਣਾਉਣੀਆਂ।
ਔਰ ਇਹਦੀ ਜਿਹੜੀ ਆਖਰੀ ਤਰੀਕ ਹੈ, ਉਹ ਹਾਲੇ ਦਸ ਮਾਰਚ ਸਰਕਾਰ ਵੱਲੋਂ ਮਿੱਥੀ ਗਈ ਹੈ। ਕਿਰਪਾ ਕਰਕੇ ਆਪੋ ਆਪਣੇ ਮੁਹੱਲਿਆਂ ਦੇ ਨਾਲ ਜਿਹੜੇ ਸੰਬੰਧਿਤ ਸਿੱਖ ਕਾਰਕੁਨ ਨੇ, ਗੁਰਦੁਆਰਾ ਕਮੇਟੀਆਂ ਨਾਲ ਜਾਂ ਆਪਣੇ ਵਾਰਡਾਂ ਦੇ ਬੀ ਐਲ ਓ ਦੇ ਨਾਲ ਸੰਪਰਕ ਕਰਕੇ ਆਪ ਮੁਹਾਰੇ ਇੱਕ ਲਹਿਰ ਬਣਾ ਕੇ ਜਿਹੜੀ ਇਹ ਵੋਟਾਂ ਆਪਾਂ ਬਣਵਾਈਏ, ਕਿਉਂਕਿ ਇਹਦੇ ਨਾਲ ਇੱਕ ਹੋਰ ਖਦਸ਼ਾ ਵੀ ਹੈ ਕਿ ਇਸ ਵੋਟਰ ਲਿਸਟਾਂ ਦੇ ਆਸਰੇ ਸਾਡੀ ਜਿਹੜੀ ਇੱਕ ਪੋਲੀਟੀਕਲ ਡੋਮੀਨੈਂਸ ਵੀ ਜਿਹੜੀ ਸ਼ਹਿਰ ਦੇ ਵਿੱਚ ਘਟੇਗੀ, ਕਿ ਸਾਡੀ ਜਿਹੜੀ ਗਿਣਤੀ ਆ ਉਹ ਸ਼ਹਿਰਾਂ ਦੇ ਵਿੱਚ ਜਿਹੜੀ ਸਿੱਖ ਵੋਟਾਂ ਦੀ ਉਹ ਬਹੁਤ ਘੱਟ ਹੈ, ਜਦ ਕਿ ਸਾਨੂੰ ਲੱਗਦਾ ਵੀ ਹਲੇ ਸਿਰਫ ਪੰਜਾਹ ਪਰਸੈਂਟ ਵੋਟ ਜਿਹੜੀ ਆ ਉਹ ਸਿੱਖਾਂ ਦੀ ਵੋਟਰ ਲਿਸਟਾਂ ਦੇ ਵਿੱਚ ਜਿਹੜੀ ਲਿਸਟਡ ਹੋਈ।